ਹਾਂਜੀ, ਪਿੰਡ ਦੌਲਤਪੁਰ ਦੇ ਵਿੱਚ ਪੈਂਦੇ ਇੱਕ ਕਹਿੰਦੇ ਜੰਗਲ, ਕਹਿੰਦੇ ਜਿਹੜਾ ਬੜਲੀ ਤੇ ਦੌਲਤਪੁਰ ਦੇ ਵਿੱਚ ਪੈਂਦਾ, ਕਹਿੰਦੇ ਉੱਥੇ ਬਹੁਤ ਪਾਣੀ ਆ ਗਿਆ ਤੇ ਉੱਥੇ ਦੇ ਕਹਿੰਦੇ ਛੋਟੇ ਛੋਟੇ ਜਾਨਵਰ ਕਹਿੰਦੇ ਜਿਹੜੇ ਪਾਣੀ ਦੇ ਕਾਰਨ ਬਹੁਤ ਹੀ ਪਰੇਸ਼ਾਨੀ ਦੇ ਵਿੱਚ ਨੇ ਤੇ ਖਾਣ ਲਈ ਕੁਝ ਨਹੀਂ ਉਹਨਾਂ ਕੋਲ ਤੇ ਪਾਣੀ ਆ ਗਿਆ ਤੇ ਉਹ ਦਰਖਤਾਂ ਦੇ ਉੱਪਰ ਬੈਠੇ ਆ, ਤੁਹਾਨੂੰ ਜਾ ਕੇ ਦਿਖਾਉਂਦੇ ਆ। ਤੇ ਇੱਧਰ ਦੇਖ ਲਓ ਵੀਰੇ, ਪਾਣੀ ਸਾਰਾ ਬੜਲੀ, ਇਹ ਬੜਲੀ ਪਿੰਡ ਆ ਜਿਹਦੇ ਕਹਿੰਦੇ ਸਾਰਾ ਪਾਣੀ ਪਾਣੀ ਹੋ ਗਿਆ। ਤੇ ਆਪਾਂ ਹੁਣ ਤੁਹਾਨੂੰ ਦਿਖਾਵਾਂਗੇ ਜੰਗਲ ਦੇ ਵਿੱਚ ਕਹਿੰਦੇ ਜਾਨਵਰਾਂ ਦਾ ਕੀ ਹਾਲ ਹੋ ਰਿਹਾ। ਤੇ ਹੁਣ ਇੱਧਰ ਦੇਖ ਲਓ ਵੀਰੇ, ਜੰਗਲ ਆ ਤੇ ਪਾਣੀ ਪਾਣੀ ਹੋ ਰਿਹਾ ਚਾਰੇ ਪਾਸੇ। ਤੇ ਹੁਣ ਤੁਹਾਨੂੰ ਆਪਾਂ ਦਿਖਾਵਾਂਗੇ ਅੱਗੇ ਜਾ ਕੇ ਜੰਗਲ, ਤੇ ਜੰਗਲ ਦੇ ਵਿੱਚ ਕਹਿੰਦੇ ਬੇਜ਼ਬਾਨ ਜਾਨਵਰ ਕਹਿੰਦੇ ਜਿਹੜੇ ਕਿ ਪਾਣੀ ਦਾ ਬਹੁਤ ਹੀ ਸ਼ਿਕਾਰ ਬਣ ਰਹੇ ਆ। ਤੇ ਚਲੋ ਫਿਰ ਤੁਹਾਨੂੰ ਆਪਾਂ ਜਾ ਕੇ ਦਿਖਾਉਂਦੇ ਆ, ਜਾਨਵਰਾਂ ਨਾਲ ਮਿਲਾਉਂਦੇ ਆ। ਚਲੋ ਜੀ। ਤੇ ਇਹ ਆਪਾਂ ਪਹੁੰਚ ਗਏ ਆ, ਦੇਖੋ ਵੀਰੇ ਜੰਗਲ ਦੇ ਐਨ ਬਿਲਕੁਲ ਕਰੀਬ। ਤੇ ਉਹ ਦੇਖੋ ਮੌਂਕੀ ਕਿਵੇਂ ਬੈਠੇ ਆ ਵਿਚਾਰੇ, ਥੱਲੇ ਪਾਣੀ ਆ ਬਹੁਤ, ਇਸ ਕਰਕੇ ਇਹ ਵੀ ਕਿੱਕਰਾਂ ਤੇ ਚੜ੍ਹ ਚੜ੍ਹ ਕੇ ਬੈਠੇ ਆ। ਤੇ ਉੱਧਰ ਦੇਖ ਲਓ, ਉਹ ਦੇਖੋ ਬਾਈ, ਬਹੁਤ ਬੁਰਾ ਹਾਲ ਆ ਜਾਨਵਰਾਂ ਦਾ। ਤੇ ਉਹ ਦੇਖੋ ਕਿਵੇਂ ਵਿਚਾਰੇ ਝਾਕ ਰਹੇ ਆ। ਤੇ ਇਹਨਾਂ ਲਈ ਆ ਦੇਖੋ ਕੋਈ ਕੁਛ ਪਾ ਕੇ ਗਿਆ ਤੇ ਆ ਖਾਣ ਲਈ, ਕਹਿੰਦੇ ਖਾ ਖਾ ਕੇ ਉੱਪਰ ਚੜ੍ਹ ਗਏ ਸਾਰੇ ਮੇਰੇ ਤੋਂ ਡਰਦੇ। ਤੇ ਉਹ ਦੇਖੋ ਕਿਵੇਂ ਛਾਲਾਂ ਮਾਰ ਰਹੇ ਆ। ਤੇ ਬੁਰਾ ਹਾਲ ਆ ਬਾਈ, ਥੱਲੇ ਪਾਣੀ ਓ ਪਾਣੀ ਚੱਲ ਰਿਹਾ ਤੇ ਪਾਣੀ ਦੇ ਕਾਰਨ ਇਹ ਵੀ ਵਿਚਾਰੇ ਬਹੁਤ ਹੀ ਪਰੇਸ਼ਾਨ ਹੋਏ ਆ। ਤੇ ਇੱਕ ਉਹ ਬੈਠਾ ਦੇਖੋ, ਉਹ ਜਾਂਦੇ ਆ। ਤੇ ਆਹ ਥੱਲੇ ਦੇਖੋ ਵੀਰੇ, ਪਾਣੀ ਓ ਪਾਣੀ ਆ, ਇਸ ਕਰਕੇ ਬਹੁਤ ਤੰਗ ਹੋ ਰਿਹਾ। ਤੇ ਇੱਕ ਆਹ ਉਹ ਬੈਠਾ ਉੱਤੇ ਚੜ੍ਹ ਕੇ, ਤੇ ਉਹ ਦੇਖੋ ਕਿਵੇਂ ਪਾਣੀ ਤੇ ਨਜ਼ਾਰੇ ਲੈਂਦੇ ਪਏ ਆ। ਇੱਕ ਉਹ ਫਿਰ ਰਿਹਾ ਦੇਖੋ ਵੀਰੇ, ਬਹੁਤ ਹੀ ਪਰੇਸ਼ਾਨ ਹੈ ਇਹ ਵੀ। ਥੱਲੇ ਇਹਨਾਂ ਦੇ ਪਾਣੀ ਓ ਪਾਣੀ ਚੱਲ ਰਿਹਾ ਵੀਰੇ। ਆਹ ਦੇਖੋ ਉੱਪਰ ਚੜ੍ਹ ਚੜ੍ਹ ਕੇ ਬੈਠੇ ਆ ਤੇ ਬਹੁਤ ਹੀ ਤੰਗ ਆ ਇਹਨਾਂ ਲਈ। ਤੇ ਉਹ ਦੇਖੋ ਕਿੱਥੇ ਚੜ੍ਹ ਚੜ੍ਹ ਕੇ ਬੈਠੇ ਨੇ ਤੇ ਬੁਰਾ ਹਾਲ ਆ ਬਹੁਤ। ਥੱਲੇ ਪਾਣੀ ਓ ਪਾਣੀ ਤੋਂ ਬਿਨਾਂ ਕਹਿੰਦੇ ਕੁਝ ਨਹੀਂ ਚਮਕ ਰਿਹਾ। ਆਹ ਦੇਖੋ ਵੀਰੇ, ਬਹੁਤ ਹੀ ਵਿਚਾਰੇ ਪਰੇਸ਼ਾਨ ਆ। ਤੇ ਇੱਧਰ ਦੇਖੋ ਬਾਈ, ਪਾਣੀ ਓ ਪਾਣੀ ਚੱਲ ਗਿਆ ਚਾਰੇ ਪਾਸੇ ਇਹਨਾਂ ਦੇ। ਆ ਖਾਣ ਲਈ ਇਹਨਾਂ ਲਈ ਸਮਾਨ ਰੱਖਿਆ ਹੋਇਆ ਤੇ ਸਾਰੇ ਪਾਸੇ ਪਾਣੀ ਪਾਣੀ ਹੋ ਗਿਆ, ਇਸੇ ਕਰਕੇ ਇਹ ਵੀ ਬਹੁਤ ਹੀ ਤੰਗ ਹੋਏ ਪਏ ਨੇ। ਤੇ ਇੱਕ ਉਹ ਬੈਠਾ ਦੇਖੋ ਸਾਹਮਣੇ, ਤੇ ਉਹ ਦੇਖੋ ਵਿਚਾਰੇ ਆ ਰਹੇ ਆ ਬਾਂਦਰ, ਤੇ ਉਹ ਵੀ ਬਹੁਤ ਪਰੇਸ਼ਾਨ ਨੇ ਕਹਿੰਦੇ।
ਬੜਲੇ ਤੱਕ
ਉਹ ਦੇਖੋ, ਤੇ ਪਾਣੀ ਓ ਪਾਣੀ ਆ ਚਾਰੇ ਪਾਸੇ, ਇਸ ਕਰਕੇ
ਬੜਲੇ ਤੱਕ ਜਾਣਾ ਓਏ, ਚੱਲਣਾ ਅਸ।
ਉਹ ਦੇਖੋ, ਇਹ ਆ ਗਿਆ ਇਹ ਵੀ ਵਿਚਾਰਾ, ਤੇ ਆ ਖਾਣ ਲਈ ਆਇਆ। ਦੇਖੋ, ਦੇਖੋ ਕਿਵੇਂ ਖਾ ਰਿਹਾ ਵਿਚਾਰਾ, ਬਹੁਤ ਹੀ ਭੁੱਖ ਨਾਲ।
ਤਾਂ ਵੀਰੇ ਦੌਲਤਪੁਰ ਦੇ ਕੋਲ ਇੱਕ ਪਿੰਡ ਪੈਂਦਾ ਬੜਲੀ, ਉਹ ਦੇਖੋ ਸਾਹਮਣੇ, ਤੇ ਉਹ ਵੀ ਕਹਿੰਦੇ ਸਾਰਾ ਪਾਣੀ ਨਾਲ ਭਰ ਗਿਆ। ਤੇ ਉਹ ਉੱਧਰ ਕਹਿੰਦੇ ਉੱਧਰੋਂ ਇੱਕ ਨਹਿਰ ਚੱਲਦੀ ਆ ਬਹੁਤ ਹੀ ਤਕੜਾ, ਕਹਿੰਦੇ ਘੱਗਰ, ਤੇ ਉਹ ਵੀ ਉਹਦਾ ਨਾ ਬੰਨ ਟੁੱਟ ਗਿਆ। ਕਹਿੰਦੇ ਇੱਧਰ ਤੋਂ ਇਹ ਸਾਰਾ ਪਾਣੀ ਉੱਧਰੋਂ ਆ ਰਿਹਾ। ਤੇ ਆਹ ਪਹਿਲੀ ਵਾਰ ਹੋਇਆ, ਪਹਿਲਾਂ ਕਦੇ ਨਹੀਂ ਹੋਇਆ। ਤੇ ਇੱਧਰ ਆਪਾਂ ਜੰਗਲ ਤੁਹਾਨੂੰ ਪਹਿਲਾਂ ਦਿਖਾਇਆ, ਤੇ ਜੰਗਲ ਦੇ ਵਿੱਚ ਜਾਨਵਰਾਂ ਦਾ ਵੀ ਬਹੁਤ ਹੀ ਬੁਰਾ ਹਾਲ ਹੋਇਆ ਹੋਇਆ। ਤੇ ਚਾਰੇ ਪਾਸੇ ਕਹਿੰਦੇ ਪਾਣੀ ਪਾਣੀ। ਆ ਦੇਖੋ ਵੀਰੇ, ਉਹ ਚਾਰੇ ਪਾਸੇ ਪਾਣੀ ਪਾਣੀ ਹੋ ਗਿਆ। ਤੇ ਇਹਨਾਂ ਨੂੰ ਕੋਈ ਕੁਝ ਪਾ ਕੇ ਗਿਆ ਤੇ ਇਹ ਖਾਣ ਲੱਗਿਆ, ਤੇ ਨਾਲੇ ਡਰ ਵੀ ਰਿਹਾ ਏ। ਇੱਕ ਉਹ ਚਲਾ ਗਿਆ। ਤੇ ਉਹ ਦੇਖੋ ਬਾਈ, ਇੱਕ ਵਿਚਾਰਾ ਬਾਂਦਰਾਂ ਨੂੰ ਕਹਿੰਦੇ ਕੁਝ ਪਾਉਂਦਾ ਹੋਇਆ, ਤੇ ਬਾਂਦਰਾਂ ਦਾ ਕਹਿੰਦੇ ਬੁਰਾ ਹਾਲ ਹੋਇਆ ਪਿਆ ਇੱਥੇ।
ਹਾਂ, ਦੇਖ ਕਿੰਨਾ ਘੈਂਟ ਚਮਕ ਰਿਹਾ ਵਾ।
ਕਹਿੰਦੇ ਉੱਧਰ ਬੜਲੀ ਪਿੰਡ ਦਾ ਵੀ ਨਜ਼ਾਰਾ ਦੇਖੋ, ਕਹਿੰਦੇ ਪਾਣੀ ਪਾਣੀ ਹੋ ਗਿਆ ਉਹਦੇ ਵੀ। ਤੇ ਉਹ ਉੱਧਰੋਂ ਘੱਗਰ ਦਾ ਕਹਿੰਦੇ ਬੰਨ ਟੁੱਟ ਗਿਆ ਤੇ ਸਾਰਾ ਪਾਣੀ ਇੱਧਰ ਆਪਣੇ ਪਿੰਡ ਦੌਲਤਪੁਰ ਨੂੰ ਹੋ ਗਿਆ।
ਬੈਠਦਾ ਯਾਰ ਉੱਪਰ ਰਹਿ ਭੈਣ ਚੋਦ, ਸਾਰਾ ਡੁੱਬ ਰਿਹਾ ਹੋਣਾ ਜੇ ਪਾਣੀ।
ਤਾਂ ਵੀਰੋ, ਹੁਣ ਆਪਾਂ ਚੱਲੇ ਆ ਪਿੰਡ ਸ਼ੇਖੂਪੁਰ ਦੇ, ਕਹਿੰਦੇ ਜਿਹੜਾ ਘੱਗਰ ਦਾ ਪੁਲ ਟੁੱਟਿਆ ਤੇ ਘੱਗਰ ਦਾ ਬੰਨ ਟੁੱਟਿਆ, ਉਹਨੂੰ ਦੇਖਣ। ਤੇ ਅੱਗੇ ਜਾ ਕੇ ਤੁਹਾਨੂੰ ਵੀ ਦਿਖਾਵਾਂਗੇ। ਤੇ ਕਹਿੰਦੇ ਆ ਬੜਲੀ ਪਿੰਡ ਦੇ ਕੋਲ ਆਪਾਂ ਪਹੁੰਚ ਗਏ ਆ। ਤੇ ਚਾਰੇ ਪਾਸੇ ਕਹਿੰਦੇ ਪਾਣੀ ਪਾਣੀ ਹੋ ਰਿਹਾ ਤੇ ਪਾਣੀ ਤੋਂ ਬਿਨਾਂ ਕੁਝ ਨਹੀਂ ਚਮਕ ਰਿਹਾ। ਤੇ ਅੱਗੇ ਆਪਾਂ ਜਾਂਦੇ ਆ, ਹੁਣ ਬੜਲੀ ਪਿੰਡ ਆ ਗਿਆ ਆਪਣੇ ਕੋਲ, ਤੇ ਤੁਹਾਨੂੰ ਬੜਲੀ ਪਿੰਡ ਵੀ ਦਿਖਾਵਾਂਗੇ।
ਪਰਲਾ ਪਾਣੀ ਤਾਂ ਖਪ ਜਾਂਦਾ।
ਇੱਧਰ ਪਾਣੀ ਤਾਂ ਬਹੁਤ ਡਾਊਨ ਹੋ ਗਿਆ।
ਉਹ ਤਾਂ ਨਾਰਮਲ ਹੋ ਗਿਆ ਖੇਤਾਂ ਦਾ ਪਾਣੀ।
ਤੇ ਆਪਾਂ ਪਹੁੰਚ ਗਏ ਵੀਰੇ ਬੜਲੀ ਪਿੰਡ ਤੇ।
ਉਹ ਦਿਖ ਰਿਹਾ, ਉਹ ਦਿਖ ਰਹੀ ਆ।
ਪਾਣੀ ਪਾਣੀ ਹੋ ਰਿਹਾ ਇੱਥੇ ਵੀ। ਤੇ ਹੁਣ ਆਪਾਂ ਚੱਲੇ ਆ ਕਹਿੰਦੇ ਪਿੰਡ ਸ਼ੇਖੂਪੁਰ।
ਇਹਦਾ ਪਾਣੀ ਉੱਡ ਗਿਆ ਉਹਨੇ।
ਸ਼ੇਖੂਪੁਰ ਪਿੰਡ ਚ ਕਹਿੰਦੇ ਇੱਕ ਘੱਗਰ ਆ ਜਿਹੜਾ ਕਹਿੰਦੇ ਟੁੱਟ ਗਿਆ, ਉਹਦਾ ਬੰਨ ਟੁੱਟ ਗਿਆ ਤੇ ਪਾਣੀ ਸਾਰਾ ਇੱਧਰ ਆ ਰਿਹਾ, ਤੇ ਉੱਥੇ ਜਾ ਕੇ ਤੁਹਾਨੂੰ ਦਿਖਾਵਾਂਗੇ।
उसकी आवाज़ आ रही है चल।
ਤਾਂ ਵੀਰੋ, ਆਪਾਂ ਬੜਲੀ ਪਿੰਡ ਦੇ ਵਿੱਚ ਪਹੁੰਚ ਗਏ ਤੇ ਬੜਲੀ ਤੋਂ ਅਗਲੇ ਪਿੰਡ ਚੱਲੇ ਆ ਕਹਿੰਦੇ ਸ਼ੇਖੂਪੁਰ, ਜਿੱਥੇ ਕਹਿੰਦੇ ਘੱਗਰ ਦਾ ਬੰਨ ਟੁੱਟਿਆ ਹੋਇਆ, ਤੇ ਤੁਹਾਨੂੰ ਅੱਗੇ ਜਾ ਕੇ ਦਿਖਾਵਾਂਗੇ।
ਭੈਣ ਚੋਦ।
ਤੇ ਇੱਧਰ ਦੇਖੋ ਵੀਰੇ, ਪਾਣੀ ਪਾਣੀ ਆ। ਤੇ ਇੱਧਰ ਦੇਖੋ ਵੀਰੇ, ਇੱਕ ਹੋਰ ਤੁਹਾਨੂੰ ਚੀਜ਼ ਦਿਖਾਉਂਦੇ ਆ, ਇੱਧਰ ਜਮਾਂ ਪਾਣੀ ਨਹੀਂ, ਜੀਰੀ ਦੇਖੋ ਕਿਵੇਂ ਖੜੀ ਆ। ਤੇ ਆਹ ਦੇਖੋ, ਇਸ ਏਰੀਏ 'ਚ ਕਹਿੰਦੇ ਜਮਾਂ ਪਾਣੀ ਨਹੀਂ ਹੈ, ਬੜਲੀ ਤੇ ਸ਼ੇਖੂਪੁਰ ਦੇ ਵਿਚਾਲੇ ਤੇ ਜਮਾਂ ਪਾਣੀ ਨਹੀਂ ਹੈ, ਜੀਰੀਆਂ ਨਾਰਮਲ ਖੜੀਆਂ। ਤੇ ਇਹਨਾਂ ਦੇ ਵਿੱਚ ਮੈਨੂੰ ਲੱਗਦਾ ਮੋਟਰਾਂ ਚੱਲ ਰਹੀਆਂ। ਤੇ ਇੱਕ ਪਾਸੇ ਕਹਿੰਦੇ ਪਾਣੀ ਦਾ ਕਹਿਰ ਤੇ ਦੂਜੇ ਪਾਸੇ ਕਹਿੰਦੇ ਬੰਨ ਟੁੱਟ ਗਏ ਤੇ ਪੁਲ ਟੁੱਟ ਗਏ ਤੇ ਕਹਿੰਦੇ ਘੱਗਰ ਟੁੱਟ ਗਏ।
ਆਹ ਦੇਖੋ।
ਆਹ ਦੇਖੋ ਵੀਰੇ, ਇੱਧਰ ਵੀ ਜਮਾਂ ਪਾਣੀ ਨਹੀਂ ਹੈਗਾ।
ਇੱਧਰ ਜਮਾਂ ਪਾਣੀ ਨਹੀਂ ਹੈਗਾ।
ਹਾਰਟ ਫੇਲ ਹੋਆ ਆਪਣਾ ਤਾਂ ਅੱਜ।
ਤੇ ਅੱਗੇ ਜਾ ਕੇ ਤੁਹਾਨੂੰ ਘੱਗਰ 'ਚ ਦਿਖਾਵਾਂਗੇ ਘੱਗਰ ਦਾ ਜਿਹੜਾ ਬੰਨ੍ਹ ਟੁੱਟਿਆ, ਤੇ ਉੱਥੇ ਜਾ ਕੇ ਤੁਹਾਨੂੰ ਮਿਲਾਉਂਦੇ ਆ।
ਬਹੁਤ ਉੱਥੇ ਜਾਵਾਂਗੇ, ਬਹੁਤ ਉੱਥੇ ਜਾਵਾਂਗੇ।
ਤੇ ਹੁਣ ਪਹੁੰਚ ਗਏ ਆਪਾਂ ਸ਼ੇਖੂਪੁਰ ਪਿੰਡ ਦੇ ਕੋਲ, ਕਹਿੰਦੇ
ਹੈ ਇਹਨਾਂ
ਇਹ ਜੋੜੀ
ਜਿੱਥੇ ਘੱਗਰ
ਖੇਤਾਂ
ਸੁੱਕੀ ਹੈ ਭਾਈ, ਕਿੱਦਾਂ ਬਹੁਤ
ਦਾ ਪੁਲ ਟੁੱਟਿਆ ਹੋਇਆ। ਤੇ ਚਲੋ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ।
ਮੋਟਰ ਲਾ ਦੇ ਭੈਣ ਚੋਦ।
ਮੋਟਰ ਚਲਾਈ ਉਰਾ।
ਤੇ ਇੱਥੇ ਦੇਖੋ ਵੀਰੇ ਨਾਰਮਲ ਪਾਣੀ, ਇੱਥੇ ਜੀਰੀ ਸੁੱਕੀ ਪਈ ਆ।
ਹੋਰ
ਆਹ ਦੇਖੋ ਸਾਰੇ ਪਾਸੇ, ਆਹ ਦੇਖੋ ਜੀਰੀ ਕਿੰਨੀ ਜ਼ਬਰਦਸਤ ਖੜੀ ਆ ਤੇ ਸੋਕਾ ਲੱਗ ਰਿਹਾ ਇਹਨੂੰ।
ਇੱਧਰ ਇੱਧਰ ਜੀ ਸੁੱਕੀ ਇੱਧਰ
ਇੱਕ ਪਾਸੇ ਕਹਿੰਦੇ ਪਾਣੀਓ ਪਾਣੀ ਤੇ ਦੂਜੇ ਪਾਸੇ ਕਹਿੰਦੇ ਜੀਰੀ ਸੋਕਾ ਲੱਗ ਰਿਹਾ।
ਬਲੌਗ ਬਣਾਉਣਾ
ਆਹ ਦੇਖੋ ਵੀਰੇ, ਇੱਧਰ ਚਰੀ ਵੀ ਨਾਰਮਲ ਖੜੀ ਆ, ਇੱਧਰ ਪਾਣੀ ਦਾ ਕੋਈ ਕਹਿੰਦੇ ਬਹਾਵ ਨਹੀਂ ਹੈਗਾ ਸ਼ੇਖੂਪੁਰ ਪਿੰਡ ਦੇ ਵਿੱਚ।
ਰੱਬ ਨੂੰ ਦੇਖ ਆਏ ਚੰਗੀ
ਤੇ ਕਹਿੰਦੇ ਬੜਲੀ ਤੇ ਦੌਲਤਪੁਰ ਦਾ ਬੁਰਾ
ਸਮਝ ਨਹੀਂ ਆਂਦਾ,
ਹੈ।
ਹਾਲ ਹੋਇਆ ਹੋਇਆ ਤੇ ਸ਼ੇਖੂਪੁਰ ਦੇ ਵਿੱਚ ਕਹਿੰਦੇ ਪਾਣੀ ਘੱਟ ਆ।
ਸਮਝ ਨਹੀਂ ਆਂਦਾ।
ਆਹ ਦੇਖੋ ਜੀਰੀ ਨਾਰਮਲ ਖੜੀ ਆ।
ਮੇਰੀ ਤਾਂ ਡੁੱਬਣੀ ਹੋ ਗਈ ਫਿਰ ਵੀ
ਤਾਂ ਵੀਰੇ ਆਪਾਂ ਹੁਣ ਪਹੁੰਚ ਗਏ ਪਿੰਡ ਸ਼ੇਖੂਪੁਰ ਦੇ ਵਿੱਚ।
ਸੁੱਕੀ ਪਈ ਆ।
ਇੱਧਰ ਦੇਖੋ ਜੀਰੀਆਂ ਸੁੱਕੀਆਂ ਪਈਆਂ ਤੇ ਆਪਾਂ ਹੋ ਗਏ ਐਂਟਰ ਸ਼ੇਖੂਪੁਰ ਦੇ ਪਿੰਡ ਦੇ ਵਿੱਚ। ਤੇ ਇਹਦੋਂ ਪਾਰ ਕਰਕੇ ਕਹਿੰਦੇ ਤੁਹਾਨੂੰ ਦਿਖਾਵਾਂਗੇ ਘੱਗਰ ਤੇ ਘੱਗਰ ਦਾ ਪੁਲ ਜਿੱਥੇ ਕਹਿੰਦੇ ਬੰਨ ਟੁੱਟਿਆ ਹੋਇਆ, ਤੇ
ਇਹ ਆ ਗਏ ਕੁਲਚੇ, ਸਭ ਖੜਾਵਾ ਕੁਲਚੇ ਹੈਂ
ਸਹੀ ਗੱਲ ਆ।
ਉੱਥੇ ਜਾ ਕੇ ਤੁਹਾਨੂੰ ਦਿਖਾਵਾਂਗੇ।
ਆਈਫੋਨ ਦੀ ਖੁਸ਼ੀ ਵਿੱਚ
ਸਾਲੇ ਬਲੌਗ ਨਹੀਂ ਬਣਾ ਆਪਾਂ।
ਤੇ ਆਹ ਦੇਖੋ ਵੀਰੇ, ਉਹ ਸ਼ੇਖੂਪੁਰ ਪਿੰਡ ਪਹੁੰਚ ਗਏ ਆ, ਮੰਦਿਰ ਆ ਸ਼ੇਖੂਪੁਰ ਪਿੰਡ ਦਾ। ਤੇ ਇੱਧਰ ਆਪਾਂ ਸ਼ੇਖੂਪੁਰ ਦੇ ਕਹਿੰਦੇ ਵਿੱਚ ਪਹੁੰਚ ਗਏ। ਤਾਂ ਹੁਣ ਸ਼ੇਖੂਪੁਰ ਤੋਂ ਘੁੰਮ ਕੇ ਆਪਾਂ ਜਾਵਾਂਗੇ ਘੱਗਰ ਦੇ ਵਿੱਚ। ਚਲੋ ਫਿਰ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ।
ਘੱਗਰ ਦੇ ਵਿੱਚ। ਉਰਾ ਤਾਂ ਆਪਣੇ ਤੇ ਜ਼ਿਆਦਾ ਲਾਰਾ ਪੈ ਰਿਹਾ।
ਤੇ ਕਹਿੰਦੇ ਆਪਾਂ ਸ਼ੇਖੂਪੁਰ ਦੇ ਕਹਿੰਦੇ ਪੁਲ ਦੇ ਕੋਲ ਪਹੁੰਚ ਗਏ ਤੇ ਦੁਨੀਆ ਬਹੁਤ ਇਕੱਠੀ ਹੋਈ ਆ। ਕਹਿੰਦੇ ਹੁਣ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ ਸ਼ੇਖੂਪੁਰ ਦਾ ਪੁਲ, ਜਿੱਥੇ ਕਹਿੰਦੇ ਦੁਨੀਆ ਬਹੁਤ ਇਕੱਠੀ ਹੋਈ ਆ।
ਹਾਂ ਆਪਾਂ ਤਾਂ ਤੇ ਆਪਣਾ ਹੀ ਫੋਨ ਨਹੀਂ ਉਰਾ ਤਾਂ ਲੈ ਲੰਗਰ ਲੰਗਰ ਦਾ ਪ੍ਰਬੰਧ ਕਰ ਰੱਖਿਆ।
ਤੇ ਅੱਗੇ ਜਾ ਕੇ ਚਲੋ ਤੁਹਾਨੂੰ ਦਿਖਾਉਂਦੇ ਆ। ਤਾਂ ਵੀਰੋ ਆਪਾਂ ਪਹੁੰਚ ਗਏ ਕਹਿੰਦੇ ਸ਼ੇਖੂਪੁਰ ਦੇ ਪਿੰਡ ਦੇ ਕਹਿੰਦੇ ਪੁਲ ਤੇ, ਜਿੱਥੇ ਕਹਿੰਦੇ ਘੱਗਰ ਬਹੁਤ ਹੀ ਚੱਲ ਰਿਹਾ।
ਪਾਣੀ ਘੱਟਾ ਸਵਾਦ ਹੁੰਦਾ ਆਪਣੇ ਪਿੰਡ ਠੀਕ ਆ।
ਤੇ ਦੇਖੋ ਨਜ਼ਾਰੇ ਘੱਗਰ ਦੇ ਪੁਲ ਦੇ, ਚਾਰੇ ਪਾਸੇ ਕਹਿੰਦੇ ਪਾਣੀ ਪਾਣੀ। ਤੇ ਹੁਣ ਆਪਾਂ ਦੇਖੋ ਵੀਰੇ ਘੱਗਰ ਦਾ ਇਹ ਪੁਲ ਆ ਸ਼ੇਖੂਪੁਰ ਦਾ, ਜਿੱਥੇ ਪਾਣੀ ਜਿਹਦਾ ਕਹਿੰਦੇ ਪਾਣੀ ਟੁੱਟਿਆ ਤੇ ਦੌਲਤਪੁਰ ਤੇ ਕਹਿੰਦੇ ਬੜਲੀ ਡੁੱਬੇ।
ਘੱਗਰ ਸਾਹਿਬ ਤੱਕ ਬਣਾ ਰੱਖਿਆ ਨੇ ਉਹ ਪਾਇਆ ਲਿਆ ਭਾਈ ਮੇਰੇ ਨੇ।
ਆਹ ਦੇਖੋ ਬਹੁਤ ਪਾਣੀ ਕਹਿੰਦੇ ਭਰ ਰਿਹਾ।
ਘੱਗਰ ਆਪਣੀ ਹੱਦ ਦਿਖਾ ਰਹੀ, ਹੱਦ ਤੱਕ ਆ।
ਕਹਿੰਦੇ ਇਹਦਾ ਬੰਨ੍ਹ ਟੁੱਟਣ ਕਰਕੇ ਕਹਿੰਦੇ ਪਿੰਡ ਦੌਲਤਪੁਰ ਤੇ ਬੜਲੀ ਵਿੱਚ ਪਾਣੀ ਵੜਿਆ, ਤਾਂ ਕਰਕੇ ਬੜਲੀ ਤੇ ਦੌਲਤਪੁਰ ਡੁੱਬੇ। ਪਾਣੀ ਬਹੁਤ ਚੱਲ ਰਿਹਾ। ਦੇਖੋ ਵੀਰੇ ਉਹ ਇਹ ਕਹਿੰਦੇ ਪੁਲ ਆ ਕਹਿੰਦੇ ਸ਼ੇਖੂਪੁਰ ਦਾ। ਤਾਂ ਵੀਰੇ ਇਹ ਸ਼ੇਖੂਪੁਰ ਦਾ ਕਹਿੰਦੇ ਪੁਲ, ਜਿੱਥੇ ਕਹਿੰਦੇ ਬਹੁਤ ਹੀ ਦੁਨੀਆ ਇਕੱਠੀ ਹੋਈ ਆ। ਤੇ ਤੁਹਾਨੂੰ ਦਿਖਾਉਂਦੇ ਆ ਇੱਧਰਲੀ ਸਾਈਡ। ਆਹ ਦੇਖੋ ਵੀਰੇ ਉਹ ਇਹ ਘੱਗਰ ਕਹਿੰਦੇ ਬਹੁਤ ਹੀ ਪਾਣੀ ਦਾ ਵਹਾਅ ਵੱਧ ਗਿਆ।
ਉੱਥੇ ਘੱਗਰ ਬੰਦ ਕਰ ਰਿਹਾ ਮੈਂ ਤਾਂ ਇੱਥੇ ਮਾਰ ਕਰਾ ਪਿੱਛਾ ਪਾਣੀ ਨਿਕਲ ਰਿਹਾ ਉੱਥੇ ਭੈਣ ਚੋ ਪੁਲਿਸ ਘੁੰਮ ਰਿਹਾ।
ਤੇ ਇੱਧਰ ਪੁਲ ਕਹਿੰਦੇ ਇੱਧਰ ਲੋਕ ਦੇਖੋ ਵੀਰੇ ਬਹੁਤ ਇਕੱਠੇ ਹੋਏ ਆ ਦੇਖਣ ਦੇ ਲਈ। ਤੇ ਕਹਿੰਦੇ ਘੱਗਰ ਦਾ ਕਹਿੰਦੇ ਬੰਨ੍ਹ ਟੁੱਟ ਗਿਆ ਅੱਗੇ ਬੜਲੀ ਤੋਂ, ਜਿਹਦੇ ਕਰਕੇ ਕਹਿੰਦੇ ਦੌਲਤਪੁਰ ਦੇ ਵਿੱਚ ਪਾਣੀ ਵੜਿਆ। ਤੇ ਆਹ ਦੇਖੋ ਚਾਰੇ ਪਾਸੇ ਕਹਿੰਦੇ ਪਾਣੀਓ ਪਾਣੀ, ਬਹੁਤ ਪਾਣੀ ਕਹਿੰਦੇ ਵਧਿਆ ਹੋਇਆ।
ਵਧ ਗਿਆ ਪਾਣੀ, ਘੱਟ ਰਿਹਾ, ਘੱਟ ਗਿਆ ਪਾਣੀ ਵਧਿਆ, ਜੇ ਘਟਿਆ ਹੁੰਦਾ ਨਾ। ਵਧ ਗਿਆ ਪਾਣੀ ਦੇਖ।
ਬਸ ਫਿਰ ਸੜਕ ਉੱਪਰ ਚਲਾ ਇਸਕੇ ਨੂੰ। ये पुल कितनी जा रहा पानी जा रहा है।